ਤਪਸਥਾਨ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਤਪਸਥਾਨਾਂ ਦੇ ਉੱਪਰ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਕੁਝ ਸਮਾਂ ਗੁਰਮਤਿ ਵਿਚਾਰਾਂ ਦੇ ਨਾਲ ਜੁੜੀਏ। ਗੁਰਮਤਿ ਵਿਚਾਰ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਗਲੈਂਡ ਦੀ ਧਰਤੀ ਦੇ ਵਿੱਚੋਂ ਬੀਬਾ ਸਿਮਰਨਜੀਤ ਕੌਰ ਜੋ ਦਾਸ ਦੀ ਰੋਜ਼ਾਨਾ ਤਿੰਨ ਸਾਲ ਤੋਂ ਕਥਾ ਵਿਚਾਰ ਸਰਵਣ ਕਰ ਰਹੇ ਨੇ, ਬਹੁਤ ਪਿਆਰ ਵਾਲਾ ਪਰਿਵਾਰ ਆ। ਮੈਂ ਸਮੁੱਚੇ ਪਰਿਵਾਰ ਦਾ ਬਹੁਤ ਧੰਨਵਾਦ ਕਰਦਾ ਹਾਂ ਜੋ ਦਾਸਰਿਆਂ ਨੂੰ ਇੰਨਾ ਪਿਆਰ ਬਖਸ਼ਿਸ਼ ਕਰਦੇ ਹਨ। ਉਹਨਾਂ ਦੇ ਵੱਲੋਂ ਖਾਸ ਹੁਕਮ ਹੋਇਆ ਕਿ SakaNankana Sahib ਦਾ ਪੂਰਾ ਇਤਿਹਾਸ ਜਿਹੜਾ ਉਹ ਸਰਵਣ ਕਰਵਾਇਆ ਜਾਵੇ। ਕੱਲ੍ਹ ਇੱਕੀ ਫਰਵਰੀ ਲੰਘੇ ਸੀ ਤੇ ਇੱਕੀ ਫਰਵਰੀ ਨੂੰ ਜਦੋਂ ਆਉਂਦੀ ਆ ਤੇ ਸਾਨੂੰ ਚੇਤਾ ਆਉਂਦਾ ਏ ਜੋ SakaNankana Sahib ਦੇ ਵਿੱਚ ਕੀ ਵਾਪਰਿਆ ਸੀ। ਵੈਸੇ ਤੇ ਰੋਜ਼ ਸਾਨੂੰ ਚੇਤਾ ਆਉਂਦਾ, ਪਰ ਅਰਦਾਸ ਵੀ ਕਰਦੇ ਆ, ਗ੍ਰੰਥੀ ਸਿੰਘ ਵੀ ਅਰਦਾਸ ਕਰਦੇ ਨੇ ਤੇ ਰੋਜ਼ਾਨਾ ਜਿਹੜਾ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਨੇ। ਤੇ ਆਪਾਂ ਅਰਦਾਸ ਦੇ ਵਿੱਚ ਕਹੀਦਾ ਵੀ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ ਤੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਛੱਡਿਆ। ਤੇ ਜਦੋਂ ਅਸੀਂ ਇਹ ਅਰਦਾਸ ਦੇ ਵਿੱਚ ਕਹਿੰਦੇ ਆ ਨਾ, ਜਦੋਂ ਕਹਿੰਦੇ ਖੋਪਰੀ ਲੁਹਾਈ, ਖੋਪਰੀਆਂ ਲੁਹਾਈਆਂ, ਤੇ ਸਾਨੂੰ ਫਿਰ ਯਾਦ ਆਉਂਦਾ ਭਾਈ ਤਾਰੂ ਸਿੰਘ, ਬੰਦ ਬੰਦ ਕਟਾਏ ਗਏ। ਸਾਨੂੰ ਯਾਦ ਆਉਂਦਾ ਭਾਈ ਮਣੀ ਸਿੰਘ, ਚਰਖੜੀਆਂ ਤੇ ਚੜੇ ਗਏ। ਸਾਨੂੰ ਯਾਦ ਆਉਂਦਾ ਭਾਈ ਸ਼ਬੇਗ ਸਿੰਘ ਤੇ ਭਾਈ ਸ਼ਹਿਬਾਜ਼ ਸਿੰਘ। ਨਾ ਕਿਸੇ ਦਾ ਨਹੀਂ ਲਿਆ ਗਾ, ਪਰ ਅਸੀਂ ਰੋਜ਼ਾਨਾ ਜਿਹੜਾ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਜਿਹੜੇ ਗੁਰਧਾਮਾਂ ਦੇ ਲੈ ਵਾਸਤੇ ਸੇਵਾ ਕਰਦੇ ਨੇ, ਸ਼ਹੀਦ ਹੁੰਦੇ ਨੇ। ਤੇ ਜਦੋਂ ਆਪਾਂ ਨਨਕਾਣਾ ਸਾਹਿਬ ਦਾ ਸਾਕਾ ਪੜ੍ਹੀਦਾ, ਸਾਨੂੰ ਯਾਦ ਆਉਂਦਾ ਕਰਤਾਰ ਸਿੰਘ ਝੱਬਰ, ਲਛਮਣ ਸਿੰਘ ਧਾਰੋਵਾਲੀਆ, ਕੇਹਰ ਸਿੰਘ, ਦਰਬਾਰਾ ਸਿੰਘ, ਇਹਨਾਂ ਮਹਾਨ ਸੂਰਮਿਆਂ ਦੇ ਸਾਨੂੰ ਚੇਤੇ ਆਉਂਦੇ ਨੇ।
ਜਿਨ੍ਹਾਂ ਦੇ ਕੌਮ ਦੀ ਖਾਤਰ, ਗੁਰਦੁਆਰੇ ਦੇ ਗੁਰਧਾਮ ਦੀ ਖਾਤਰ ਆਪਣੇ ਆਪ ਨੂੰ ਕੌਮ ਦੇ ਉੱਪਰੋਂ ਕੁਰਬਾਨ ਕਰਕੇ ਰੱਖ ਦਿੱਤਾ ਸੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਵਿਦਵਾਨ ਲਿਖਦਾ ਹੈ, ਕਹਿੰਦਾ ਦੁਨੀਆ ਵਿੱਚ ਸ਼ਹੀਦਾਂ ਦਾ ਨਾਮ ਉੱਚਾ, ਕੌਮਾਂ ਬਣਦੀਆਂ ਨਾਲ ਕੁਰਬਾਨੀਆਂ ਤੇ। ਅਣਖ ਜਾਗਦੀ ਜਦੋਂ ਵੀ ਅਣਖੀਆਂ ਦੀ, ਫਿਰ ਮਰਦੀ ਨਹੀਂ ਕਦੇ ਵੀ ਜਨਾਨੀਆਂ ਤੇ। ਉਦੋਂ ਕੌਮ ਤੇ ਬਾਗੀ ਬਹਾਰ ਆਉਂਦੀ, ਫੁੱਟਦਾ ਨੂਰ ਹੈ ਜਦੋਂ ਜਵਾਨੀਆਂ ਤੇ। ਜਿੱਥੇ ਜਿੱਥੇ ਸ਼ਹੀਦਾਂ ਦੀ ਰੱਤ ਡੁੱਲੀ, ਸਿਰਜਾ ਕਰਦੇ ਨੇ ਲੋਕ ਨਿਸ਼ਾਨੀਆਂ ਤੇ। ਗੁਰਪ੍ਰੀਤ ਸਿੰਘ ਸ਼ਹੀਦ ਹੋਣ ਦਾ ਚਾਅ ਜਿਹਨੂੰ ਠੋਕਰ ਮਾਰਦੇ ਨੇ ਉਹ ਪ੍ਰਧਾਨੀਆਂ ਤੇ। ਜਿਨ੍ਹਾਂ ਦੇ ਅੰਦਰ ਜਜ਼ਬਾ ਹੁੰਦਾ ਕਿ ਮੈਂ ਸ਼ਹੀਦ ਹੋਣਾ ਹੈ ਜਾਂ ਕੌਮ ਦੀ ਖਾਤਰ ਕੁਝ ਕਰਨਾ ਹੈ, ਤੇ ਵਿਦਵਾਨ ਲਿਖਦਾ ਏ ਉਹ ਵੱਡੀਆਂ ਵੱਡੀਆਂ ਪ੍ਰਧਾਨਗੀਆਂ ਨੂੰ ਠੋਕਰਾਂ ਮਾਰ ਦਿੰਦੇ ਨੇ। ਤੇ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਪੁੱਛਿਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿਣ ਲੱਗੇ, ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਕਿ ਇਸ ਕਲਯੁਗੀ ਸਮੇਂ ਦੇ ਵਿੱਚ ਉਹੀ ਮਨੁੱਖ ਸੂਰਮਾ ਹੈ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇੱਕ ਕਾਲ ਪੁਰਖ ਪਰਮਾਤਮਾ ਦਾ ਨਾਮ ਵਸਿਆ ਹੋਇਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਗੁਰੂ ਸਾਹਿਬ ਜੀ ਨੇ ਸੂਰਮੇ ਦੀ ਫਿਲਾਸਫੀ ਦੇ ਵਿੱਚ ਲਿਖਿਆ ਕਿ ਫਿਲਾਸਫੀ ਇਹ ਲਿਖਦੀ ਆ, ਸਾਡਾ ਇਤਿਹਾਸ ਇਹ ਲਿਖਦਾ ਹੈ, ਗੁਰਬਾਣੀ ਕਹਿੰਦੀ ਹੈ ਕਿ ਸੂਰਮੇ ਜਿਹੜੇ ਕਈ ਪ੍ਰਕਾਰ ਦੇ ਹੁੰਦੇ ਨੇ। ਇੱਕ ਸੂਰਮਾ ਉਹ ਹੁੰਦਾ ਏ ਜਿਸ ਦੇ ਹਿਰਦੇ ਦੇ ਵਿੱਚ ਇੱਕ ਕਾਲ ਪੁਰਖ ਪਰਮਾਤਮਾ ਦਾ ਨਾਮ ਵਸਿਆ ਹੋਇਆ, ਜਿਸ ਦੀ ਗਵਾਹੀ ਭਾਈ ਨੰਦ ਲਾਲ ਜੀ ਕਹਿੰਦੇ ਨੇ, ਖਾਲਸਾ ਸੋਏ ਜੋ ਲੜੇ ਨਿਤ ਜੰਗ। ਭਾਈ ਨੰਦ ਲਾਲ ਜੀ ਕਹਿੰਦੇ ਕਿ ਇੱਕ ਸੂਰਮਾ ਉਹ ਆ ਜਿਹੜਾ ਆਪਣੇ ਵਿਕਾਰਾਂ ਦੇ ਉੱਤੇ ਜਿੱਤ ਪ੍ਰਾਪਤ ਕਰ ਲੈਂਦਾ। ਤੇ ਗੁਰੂ ਸਾਹਿਬ ਤੋਂ ਪੁੱਛਿਆ ਤੇ ਗੁਰੂ ਸਾਹਿਬ ਜੀ ਕਹਿੰਦੇ ਇੱਕ ਸੂਰਮਾ ਉਹ ਹੈ, ਕਿਹੜਾ ਏ? ਗਗਨ ਦਮਾਮਾ ਬਾਜਿਓ ਭਰਿਓ ਨਿਸ਼ਾਨੇ ਘਾਓ, ਖੇਤ ਚ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ। ਇੱਕ ਸੂਰਮਾ ਉਹ ਆ, ਉਹ ਜੰਗ ਮੈਦਾਨ ਦੇ ਵਿੱਚ ਤੇ ਆਪਣਾ ਬੰਦ ਬੰਦ ਤੇ ਕਟਾਵਾ ਦਿੰਦਾ ਏ, ਪਰ ਉਹ ਜੰਗ ਮੈਦਾਨ ਛੱਡ ਕੇ ਨਹੀਂ ਜਾਂਦਾ ਗਾ। ਜਦੋਂ ਅਸੀਂ ਐਸੇ ਮਹਾਨ ਸੂਰਮਿਆਂ ਨੂੰ ਯਾਦ ਕਰਦੇ ਹਾਂ ਤੇ ਕੱਲ੍ਹ ਹੀ ਇਤਿਹਾਸ ਲੰਘਿਆ ਸਾਡਾ, ਜੋ ਵਾਪਰਿਆ ਸੀ ਇੱਕੀ ਫਰਵਰੀ ਉੱਨੀ ਸੌ ਕੋਈ ਵੀਹ ਲਿਖਦਾ ਹੈ, ਕੋਈ ਇੱਕੀ ਲਿਖਦਾ, ਕਿਉਂਕਿ ਜ਼ਿਆਦਾ ਤੱਕ ਤਾਂ ਇੱਕੀ ਮੰਨਿਆ ਜਾਂਦਾ ਹੈ, ਜਿਹੜਾ ਕਿ ਇੱਕ ਅਕਤੂਬਰ ਨਵੰਬਰ ਦੇ ਵਿੱਚ ਵਾਪਰਿਆ ਸੀ। ਇਹ ਸਾਕਾ ਜਿਹੜਾ ਇੰਨੇ ਦੇ ਵਿੱਚ ਵਾਪਰਿਆ ਸੀ। ਤੇ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਰੰਭਤਾ ਹੋ ਗਈ ਸੀ, ਇਹ ਬਣ ਗਈ ਸੀ। ਤੇ ਇਸ ਦਾ ਪਹਿਲਾ ਪ੍ਰਧਾਨ ਜਿਹੜਾ ਸੁੰਦਰ ਸਿੰਘ ਮਜੀਠੀਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਿੰਘ ਜਿਹੜੇ ਆ ਜੰਗਲਾਂ ਦੇ ਵਿੱਚ ਰਹਿਣਾ ਇਹਨਾਂ ਨੇ ਸ਼ੁਰੂ ਕਰ ਦਿੱਤਾ। ਅੰਗਰੇਜ਼ਾਂ ਦਾ ਕਬਜ਼ਾ ਹੈ ਤੇ ਗੁਰਦੁਆਰਿਆਂ ਤੇ ਗੁਰਧਾਮਾਂ ਦੀ ਸੇਵਾ ਜਿਹੜੀ ਆ ਮਹੰਤਾਂ ਦੇ ਕੋਲ ਆ ਗਈ ਹੈ, ਮਹੰਤਾਂ ਦੇ ਕੋਲ ਆ ਗਈ ਹੈ। ਤੇ ਮਹਾਰਾਜਾ ਰਣਜੀਤ ਸਿੰਘ ਦੇ ਗੁਰਦੁਆਰਿਆਂ ਦੇ ਨਾਂ ਦੇ ਉੱਤੇ ਜ਼ਮੀਨਾਂ ਜਾਇਦਾਦ ਬਹੁਤ ਲਾਈਆਂ ਸਨ। ਗੁਰਦੁਆਰਾ ਨਨਕਾਣਾ ਸਾਹਿਬ ਵਿਦਵਾਨ ਲਿਖਦੇ ਨੇ ਜਿਸ ਨੂੰ ਸੱਤ ਸੌ ਮਰਬਾ ਜ਼ਮੀਨ ਆਉਂਦੀ ਸੀ, ਜਿਸ ਦੇ ਕੋਲ ਸੱਤ ਸੌ ਮਰਬਾ ਜ਼ਮੀਨ ਦੇ ਪੈਸੇ ਆਉਂਦੇ ਹੋਣ ਉਹਦਾ ਦਿਮਾਗ ਤੇ ਪਾਗਲ ਹੋ ਹੀ ਜਾਂਦਾ ਹੈ। ਸੱਤ ਸੌ ਮਰਬਾ ਜ਼ਮੀਨ ਸੀ ਉਸ ਗੁਰਦੁਆਰਾ ਨਨਕਾਣਾ ਸਾਹਿਬ ਦੇ ਨਾਂ ਤੇ। ਉੱਥੇ ਕਬਜ਼ਾ ਹੋ ਗਿਆ ਨਰੈਣੂ ਮਹੰਤ ਦਾ। ਨਰੈਣੂ ਮਹੰਤ ਨੇ ਕਬਜ਼ਾ ਕਰ ਲਿਆ ਉੱਥੇ। ਉਹਨੇ ਰਹਿਤ ਮਰਿਆਦਾ ਦਾ ਘਾਲਣਾ ਕਰਨੀ ਸ਼ੁਰੂ ਕਰ ਦਿੱਤੀ। ਜਿਹੜਾ ਵੀ ਕੋਈ ਧੀ ਭੈਣ ਆਉਂਦੀ ਸੀ ਉਸ ਦੇ ਨਾਲ ਰੇਪ ਕਰ ਦਿੰਦਾ ਸੀ, ਜਿਹੜਾ ਵੀ ਕੋਈ ਆਉਂਦਾ ਸੀ ਉਹਨੂੰ ਬਖਸ਼ਦਾ ਨਹੀਂ ਸੀ। ਵਿਦਵਾਨ ਲਿਖਦੇ ਨੇ ਇੱਕ ਵਾਰਾਂ ਜਿਹੜੀਆਂ ਇੱਕੀ ਇਸਤਰੀਆਂ ਜਿਹੜੀਆਂ ਔਰਤਾਂ ਜਿਹੜੀਆਂ ਬੀਬੀਆਂ ਭੈਣਾਂ ਆਉਂਦੀਆਂ ਨੇ ਗੁਰਦੁਆਰਾ ਨਨਕਾਣਾ ਸਾਹਿਬ ਦੇ ਵਿੱਚ, ਉਹ ਸੇਵਾ ਕਰਨ ਵਾਸਤੇ ਜਾਂਦੀਆਂ ਨੇ। ਜਦੋਂ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਨ ਵਾਸਤੇ ਗਈਆਂ ਤੇ ਰਾਤ ਨੂੰ ਉਹਨਾਂ ਨੂੰ ਹਨੇਰਾ ਹੋ ਜਾਂਦਾ ਹੈ। ਜਦੋਂ ਹਨੇਰਾ ਹੋ ਗਿਆ ਤੇ ਨਰਾਇਣੂ ਮਹੰਤ ਦੇ ਗੁੰਡਿਆਂ ਨੇ ਉਹਨਾਂ ਬੀਬੀਆਂ ਦੇ ਨਾਲ ਰੇਪ ਕੀਤਾ, ਜਬਰ ਜਨਾਹ ਕੀਤਾ ਤੇ ਮਾਰ ਮੁਕਾਇਆ। ਬਾਅਦ ਵਿੱਚ ਇੱਕ ਹੋਰ ਘਟਨਾ ਮਿਲਦੀ ਆ ਕਿ ਇੱਕ ਸੈਸ਼ਨ ਜੱਜ ਉਹ ਆਪਣੀ ਛੋਟੀ ਜਿਹੀ ਬੱਚੀ ਸਤਾਰਾਂ ਸਾਲ ਦੀ ਉਹਦੀ ਉਮਰ ਹੈ, ਉਹ ਬੱਚੀ ਦੇ ਨਾਲ ਆਪਣੀ ਔਰਤ ਦੇ ਨਾਲ ਗੁਰਦੁਆਰਾ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਿਆ। ਜਦੋਂ ਗੁਰਦੁਆਰਾ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਿਆ, ਰਾਤ ਨੂੰ ਹਨੇਰਾ ਹੋ ਗਿਆ। ਮਹੰਤਾਂ ਦੇ ਕੋਲੋਂ ਉਸਨੇ ਇੱਕ ਕਮਰੇ ਦੀ ਮੰਗ ਕੀਤੀ। ਵਿਦਵਾਨ ਲਿਖਦੇ ਨੇ ਜਦੋਂ ਕਮਰੇ ਦੀ ਮੰਗ ਕੀਤੀ, ਕਮਰੇ ਦੇ ਵਿੱਚ ਬਹੁਤ ਹਨੇਰਾ ਸੀ। ਉਹਨਾਂ ਨੇ ਕਿਹਾ ਕਿ ਕਮਰੇ ਦੇ ਵਿੱਚ ਬਾਲਣ ਵਾਸਤੇ ਇੱਕ ਦੀਵਾ ਤੇ ਇੱਕ ਬੱਤੀ ਦਿੱਤੀ ਜਾਵੇ।
ਨਰੈਣੋ ਮਹੰਤ ਨੇ ਉਹਨਾਂ ਨੇ ਕਿਹਾ ਕਿ ਇੱਕ ਜਣਾ ਸਾਡੇ ਨਾਲ ਆ ਜਾਵੋ, ਅਸੀਂ ਤੁਹਾਨੂੰ ਤੇਲ ਬੱਤੀ ਜਿਹੜੀ ਦੇ ਦਿੰਦੇ ਆ। ਉਹਨਾਂ ਦੀ ਬੱਚੀ ਜਿਹੜੀ ਆ ਉਹਨਾਂ ਦੇ ਨਾਲ ਚਲੀ ਜਾਂਦੀ, ਗੁੰਡਿਆਂ ਦੇ ਨਾਲ ਚਲੀ ਜਾਂਦੀ ਆ। ਤੇਲ ਬੱਤੀ ਦੇ ਬਹਾਨੇ ਜਿਹੜਾ ਉਸ ਸੋਲਾਂ ਸਾਲ ਦੀ ਬੱਚੀ ਦੇ ਨਾਲ ਨਰੈਣੋ ਮਹੰਤ ਦੇ ਗੁੰਡਿਆਂ ਨੇ ਰੇਪ ਕਰ ਦਿੱਤਾ। ਜਦੋਂ ਰੇਪ ਕੀਤਾ, ਸੈਸ਼ਨ ਜੱਜ ਨੂੰ ਪਤਾ ਲੱਗਾ। ਸੈਸ਼ਨ ਜੱਜ ਜਿਹੜਾ ਬਹੁਤ ਦੁਖੀ ਹੋਇਆ ਕਿ ਗੁਰੂ ਨਾਨਕ ਦੀ ਧਰਤੀ ਤੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਹੋਇਆ ਏ, ਉੱਥੇ ਇਹੋ ਜਿਹੇ ਕੁਕਰਮ ਹੁੰਦੇ ਪਏ ਨੇ। ਉਹ ਕਹਿੰਦੇ ਅੰਦਰੋਂ ਟੁੱਟ ਗਿਆ। ਜਦੋਂ ਅੰਦਰੋਂ ਟੁੱਟ ਗਿਆ, ਜਦੋਂ ਰੇਲਵੇ ਸਟੇਸ਼ਨ ਦੇ ਉੱਤੇ ਚੜ੍ਹਨ ਲੱਗਾ ਤੇ ਉਸ ਦੀ ਬੱਚੀ ਜਿਹੜੀ ਆ ਉਸ ਨੇ ਇੱਕ ਸਿੰਘ ਨੂੰ ਦੇਖਿਆ, ਇੱਕ ਮਿਹਣਾ ਮਾਰਿਆ ਕਿ ਤੁਹਾਡੇ ਵਿੱਚ ਅਣਖ ਹੈਗੀ ਆ ਕਿ ਖਤਮ ਹੋ ਗਈ ਆ। ਜਦੋਂ ਇਹ ਮਿਹਣਾ ਵੱਜਾ, ਵਿਦਵਾਨ ਲਿਖਦੇ ਨੇ ਕਿ ਪੰਦਰਾਂ ਫਰਵਰੀ ਉੱਨੀ ਸੌ ਵੀਹ ਦੇ ਵਿੱਚ ਜਿੱਥੇ ਗੁਰਦੁਆਰਾ ਸੱਚਾ ਸੌਦਾ ਬਣਿਆ, ਉੱਥੇ ਇੱਕ ਮੀਟਿੰਗ ਹੋਈ ਕਿ ਨਰੈਣੋ ਮਹੰਤ ਨੂੰ ਜਿਹੜਾ ਇਸ ਦੀ ਸੇਵਾ ਤੋਂ ਮੁਕਤ ਕੀਤਾ ਜਾਵੇ। ਇਹਨਾਂ ਨੂੰ ਪਤਾ ਲੱਗਾ ਕਿ ਨਰੈਣੋ ਮਹੰਤ ਜਿਹੜਾ ਅੰਗਰੇਜ਼ਾਂ ਦੇ ਨਾਲ ਰਲਿਆ, ਸਰਕਾਰ ਦੇ ਨਾਲ ਰਲਿਆ ਤੇ ਉੱਥੇ ਕੋਈ ਮੀਟਿੰਗ ਹੋਣੀ ਹੈ ਤੇ ਮੀਟਿੰਗ ਦੇ ਵਿੱਚ ਚੱਲਿਆ। ਇਹ ਮੀਟਿੰਗ ਦੇ ਵਿੱਚ ਇਸ ਵਾਸਤੇ ਚੱਲਿਆ ਹੈ ਕਿ ਜਿਹੜਾ ਨਨਕਾਣਾ ਸਾਹਿਬ ਦਾ ਕਬਜ਼ਾ ਜਿਹੜਾ ਮੇਰੇ ਕੋਲ ਰਵੇ, ਹੋਰ ਕਿਸੇ ਕੋਲ ਨਾ ਜਾਵੇ। ਇਹ ਮੀਟਿੰਗ ਹੋਈ ਆ, ਸਭ ਕੁਝ ਹੋਇਆ, ਪਰ ਇਹ ਨਾ ਮੰਨਿਆ। ਇਹ ਸੈਸ਼ਨ ਜੱਜ ਦੀ ਧੀ ਨੇ ਮਿਹਣਾ ਮਾਰ ਕੇ ਸਿੰਘਾਂ ਨੂੰ ਆਖਿਆ ਕਿ ਤੁਹਾਡੇ ਵਿੱਚ ਅਣਖ ਖਤਮ ਹੋ ਗਈ ਆ, ਜੇ ਤੁਹਾਡੇ ਵਿੱਚ ਅਣਖ ਹੁੰਦੀ ਤੇ ਅੱਜ ਨਰੈਣੋ ਮਹੰਤ ਵਰਗੇ ਜਿਹੜੇ ਗੁਰਦੁਆਰਿਆਂ ਦੇ ਉੱਤੇ ਕਬਜ਼ੇ ਕਰਕੇ ਬੈਠੇ ਨੇ, ਇਹ ਏਦਾਂ ਨਹੀਂ ਹੋਣਾ ਸੀ। ਉਹ ਸ਼ਰੇਆਮ ਧੀਆਂ ਭੈਣਾਂ ਦੇ ਨਾਲ ਰੇਪ ਕਰਦੇ ਨੇ। ਜਦੋਂ ਇਹ ਮਿਹਣਾ ਵੱਜਾ, ਪੰਜਾਬ ਦੇ ਵਿੱਚ ਖਬਰ ਆਈ, ਲਛਮਣ ਸਿੰਘ ਧਾਲੋਵਾਲੀ ਨੂੰ ਪਤਾ ਲੱਗਾ, ਕੇਹਰ ਸਿੰਘ ਨੂੰ ਪਤਾ ਲੱਗਾ, ਕਰਤਾਰ ਸਿੰਘ ਝੱਬਰ ਨੂੰ ਪਤਾ ਲੱਗਾ। ਵਿਦਵਾਨ ਲਿਖਦੇ ਨੇ ਕੇਹਰ ਸਿੰਘ ਜਿਹੜਾ ਲੁਧਿਆਣੇ ਦੇ ਲਾਗੇ ਪਿੰਡ ਆ ਜਲਮ, ਉੱਥੋਂ ਦਾ ਰਹਿਣ ਵਾਲਾ ਸੀ, ਉੱਥੋਂ ਦਾ ਰਹਿਣ ਵਾਲਾ ਸੀ ਤੇ ਇੰਗਲੈਂਡ ਦੇ ਵਿੱਚ ਇੱਕ ਸ਼ਹਿਰ ਹੈ ਬਲਕਮ, ਉੱਥੋਂ ਦਾ ਇੱਕ ਅੰਗਰੇਜ਼ ਅਫਸਰ ਹੋਇਆ। ਅੰਗਰੇਜ਼ ਅਫਸਰ ਦੇ ਨਾਲ ਇਹ ਸੇਵਾ ਕਰਿਆ ਕਰਦਾ ਸੀ, ਵਾਹਿਗੁਰੂ ਉਹਨਾਂ ਦੇ ਵਿੱਚ ਨੌਕਰੀ ਕਰਿਆ ਕਰਦਾ ਸੀ, ਫੌਜ ਦੀ ਨੌਕਰੀ ਕਰਦਾ ਸੀ, ਅੰਗਰੇਜ਼ਾਂ ਦੀ ਸਰਕਾਰ ਦੀ ਨੌਕਰੀ ਕਰਦਾ ਸੀ।
ਤੇ ਇੱਕ ਦਿਨ ਇਹ ਜੰਗਲ ਦੇ ਵਿੱਚ ਜਾਂਦੇ ਨੇ ਸ਼ਿਕਾਰ ਖੇਡਣ ਵਾਸਤੇ, ਕਿਉਂਕਿ ਆਮ ਦੇਖੀਦਾ ਸਿੰਘ ਜਿਹੜਾ ਸ਼ਿਕਾਰ ਤਾਂ ਕਰਦਾ ਕਿ ਉਸ ਨੂੰ ਪਤਾ ਲੱਗਦਾ ਰਹਿੰਦਾ, ਖੂਨ ਦਾ ਰੰਗ ਪਤਾ ਲੱਗਦਾ ਰਹਿੰਦਾ ਹੈ। ਤੇ ਜਦੋਂ ਵੀ ਉਸਨੇ ਕੌਮ ਦੀ ਖਾਤਰ ਕੁਝ ਕਰਨਾ ਹੋਵੇ, ਉਹ ਕਦੇ ਡੋਲਦਾ ਨਹੀਂ ਸੀ। ਉਹ ਅੰਗਰੇਜ਼ ਅਫਸਰ ਸਰਦਾਰ ਕੇਹਰ ਸਿੰਘ ਦੇ ਨਾਲ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਗਿਆ। ਵਿਦਵਾਨ ਲਿਖਦੇ ਨੇ, ਜਦੋਂ ਸ਼ਿਕਾਰ ਖੇਡਣ ਵਾਸਤੇ ਗਿਆ ਤੇ ਇਸਨੇ ਸ਼ੇਰ ਆਉਂਦੇ ਨੂੰ ਦੇਖਿਆ। ਜਦੋਂ ਸ਼ੇਰ ਆਇਆ, ਇਹ ਅੰਗਰੇਜ਼ ਅਫਸਰ ਭੱਜ ਕੇ ਰੁੱਖ ਤੇ ਚੜ੍ਹ ਗਿਆ। ਜਦੋਂ ਰੁੱਖ ਤੇ ਚੜ੍ਹ ਗਿਆ ਤੇ ਸਰਦਾਰ ਕੇਹਰ ਸਿੰਘ ਕਹਿਣ ਲੱਗਾ, ਕਹਿੰਦਾ ਸਰ ਕੀ ਗੱਲ ਹੋ ਗਈ, ਸ਼ੇਰ ਆ ਗਿਆ, ਸ਼ਿਕਾਰ ਕਰੋ। ਉਹ ਕਹਿੰਦਾ ਬਹਾਦਰੀ ਦੀ ਕਾਹਦੀ ਗੱਲ ਆ, ਤੂੰ ਵੀ ਲੁੱਕ ਕੇ ਜਿਹੜਾ ਕੋਠੇ ਦੇ ਤੇ ਚੜ੍ਹਦਾ। ਕਹਿੰਦਾ ਮੌਤ ਦੇ ਨਾਲੋਂ ਬਚਿਆ ਚੰਗਾ ਹੁੰਦਾ, ਜਾਨ ਸਭ ਤੋਂ ਪਿਆਰੀ ਹੁੰਦੀ ਆ। ਤੋ ਕਹਿਣ ਲੱਗਾ, ਕਹਿੰਦਾ ਸਰ ਚਿੰਤਾ ਕਿਉਂ ਕਰਦੇ ਜੇ, ਇਹ ਤਾਂ ਇੱਕ ਸ਼ੇਰ ਆ, ਆਪਾਂ ਤੇ ਫਿਰ ਦਵਾਂ। ਉਹ ਕਹਿੰਦਾ ਮੈਂ ਗਿੱਦੜ ਹੀ ਚੰਗਾ, ਮੈਨੂੰ ਰੁੱਖ ਤੇ ਰਹਿਣ ਦੇ। ਸਰਦਾਰ ਕੇਹਰ ਸਿੰਘ ਨੇ ਉਸ ਦੇ ਕੋਲ ਇੱਕ ਬਰਛਾ ਸੀ, ਉਹਨੇ ਸ਼ੇਰ ਦਾ ਜਬਾੜਾ ਜਿਹੜਾ ਪਾੜ ਕੇ ਰੱਖ ਦਿੱਤਾ। ਜਦੋਂ ਇਹੋ ਜਿਹੇ ਕਾਰਨਾਮੇ ਦੇਖੇ ਤੇ ਕਹਿਣ ਲੱਗਾ ਕਿ ਇੱਕ ਜੰਗ ਹੋਣੀ ਆ, ਨਨਕਾਣਾ ਸਾਹਿਬ ਦਾ ਵਿੱਚ ਜਿਹੜਾ ਨਰੈਣੂ ਮਹੰਤ ਬੈਠਾ ਤੇ ਆਪਾਂ ਉਹਦਾ ਸਾਥ ਦੇਣਾ। ਵਿਦਵਾਨ ਲਿਖਦੇ ਨੇ ਕੇਹਰ ਸਿੰਘ ਨੇ ਨੌਕਰੀ ਛੱਡ ਦਿੱਤੀ। ਕੇਹਰ ਸਿੰਘ ਨੇ ਨੌਕਰੀ ਕਰ ਛੱਡ ਦਿੱਤੀ ਤੇ ਇਸ ਦੀ ਜਿਹੜਾ ਪੁੱਤਰ ਸੀ ਦਰਬਾਰਾ ਸਿੰਘ, ਉਹ ਆਪਣੀ ਦਾਦੀ ਮਾਂ ਦੇ ਕੋਲ ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸ ਸੁਣਦਾ ਰਹਿੰਦਾ ਸੀ। ਅੱਜ ਕੇਹਰ ਸਿੰਘ ਨੂੰ ਪਤਾ ਲੱਗਾ ਕਿ ਦਰ- ਨਨਕਾਣਾ ਸਾਹਿਬ ਦੇ ਉੱਤੇ ਬਹੁਤ ਭਾਰੀ ਭੀੜ ਆ, ਸਿੰਘ ਚੱਲੇ ਨੇ। ਲਛਮਣ ਸਿੰਘ ਧਾਰੋ ਵਾਲੇ ਦੀ ਅਗਵਾਈ ਦੇ ਹੇਠ ਸਿੰਘ ਇਕੱਠੇ ਹੋਣ ਲੱਗੇ ਨੇ। ਕਰਤਾਰ ਸਿੰਘ ਝੱਬਰ ਹੋ ਗਿਆ, ਲਛਮਣ ਸਿੰਘ ਧਾਰੋ ਵਾਲੀਆ ਹੋ ਗਿਆ, ਇਹ ਸਾਰੇ ਇਕੱਠੇ ਹੋਏ ਨੇ, ਇਹ ਉੱਥੇ ਚੱਲੇ ਨੇ। ਵਿਦਵਾਨ ਲਿਖਦੇ ਨੇ ਕੇਹਰ ਸਿੰਘ ਆਪਣੇ ਘਰ ਦੇ ਵਿੱਚ ਆਇਆ, ਆ ਕੇ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਅੱਜ ਨਨਕਾਣਾ ਸਾਹਿਬ ਨੂੰ ਬਚਾਉਣ ਵਾਸਤੇ ਮੈਨੂੰ ਆਪਣੇ ਆਪ ਨੂੰ ਕੁਰਬਾਨ ਵੀ ਕਰਨਾ ਪਵੇਗਾ, ਕਿ ਮਾਤਾ ਘਬਰਾਵੀਂ ਨਾ। ਕਹਿੰਦੇ ਕਿ ਮਾਂ ਜਿਹੜੀ ਬਹੁਤ ਬਹਾਦਰ ਸੀ, ਕਹਿਣ ਲੱਗੀ ਪੁੱਤਰ ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਚਾਰ ਪੁੱਤ ਵਾਰ ਦਿੱਤੇ ਨੇ, ਮੇਰਾ ਇੱਕ ਵੀ ਵਾਰਿਆ ਜਾਊਗਾ ਮੈਂ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਾਂਗੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ। ਲਾਗੇ ਖਲੋਤਾ ਸੀ ਦਰਬਾਰਾ ਸਿੰਘ, ਛੋਟੀ ਜੀ ਉਮਰ ਹੈ। ਇਹ ਰੋਜ਼ਾਨਾ ਜਿਹੜਾ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਜਿਹੜਾ ਸੁਣਦਾ ਹੁੰਦਾ ਸੀ। ਇਹ ਵੀ ਕਹਿਣ ਲੱਗਾ, ਕਹਿੰਦਾ ਬਾਪੂ ਜਿੱਥੇ ਤੂੰ ਜਾਵੇਂਗਾ ਉੱਥੇ ਮੈਂ ਵੀ ਜਾਵਾਂਗਾ। ਦਾਦੀ ਮਾਂ ਨੇ ਰੋਕਿਆ, ਕਹਿੰਦੇ ਨਾ ਪੁੱਤਰ। ਕਹਿੰਦਾ ਨਹੀਂ, ਜਿੱਥੇ ਬਾਪੂ ਜਾਵੇਗਾ ਉੱਥੇ ਮੈਂ ਜਾਵਾਂਗਾ। ਮਾਂ ਨੇ ਬੜਾ ਸਮਝਾਇਆ। ਸਰਦਾਰ ਕੇਹਰ ਸਿੰਘ ਕਹਿਣ ਲੱਗਾ, ਕਹਿੰਦਾ ਨਾ ਮਾਂ, ਇਹਨੂੰ ਸਾਂਭ ਕੇ ਰੱਖ। ਮਾਤਾ ਜਿਹੜੀ ਬਹੁਤ ਬਹਾਦਰ ਸੀ, ਕਹਿਣ ਲੱਗੀ ਨਾ ਪੁੱਤਰ, ਜੇ ਮੇਰਾ ਪੋਤਰਾ ਵੀ ਸ਼ਹੀਦ ਹੋਣ ਵਾਸਤੇ ਜਾਣਾ ਚਾਹੁੰਦਾ ਏ ਤੇ ਇਹ ਵੀ ਲੈ ਜਾ ਇਹਨੂੰ ਵੀ, ਮੈਂ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਾਂਗੀ। ਇਹੋ ਜਿਹੀਆਂ ਬਹਾਦਰ ਬੀਬੀਆਂ ਇਤਿਹਾਸ ਫਰੋਲਿਆਂ ਵੀ ਸਾਨੂੰ ਨਹੀਂ ਲੱਭਦੀਆਂ। ਏਡੀਆਂ ਬਹਾਦਰ ਬੀਬੀਆਂ ਸਨ। ਮਾਤਾ ਭਾਗ ਕੌਰ ਕਿੰਨੀ ਬਹਾਦਰ ਸੀ। ਕਹਿੰਦੇ ਕਿ ਜਿਹੜੀ ਜੰਗ ਮੈਦਾਨ ਦੇ ਵਿੱਚ ਮਾਤਾ ਭਾਗੋ ਨੇ ਬੰਦੂਕ ਚੁੱਕੀ ਸੀ, ਕੋਈ ਆਮ ਮਨੁੱਖ ਚੁੱਕ ਨਹੀਂ ਸਕਦਾ ਉਹਨੂੰ। ਉਹਨੂੰ ਚੁੱਕਣ ਵਾਸਤੇ ਦਸ ਬੰਦੇ ਲੱਗਦੇ ਨੇ, ਪਰ ਬਹਾਦਰ ਸੀ ਮਾਂ ਮਾਤਾ ਭਾਗੋ ਜਿਹੜੀ, ਜਿਹਨੇ ਮੁਕਤਸਰ ਦੀ ਜੰਗ ਦੇ ਵਿੱਚ ਭਾਈ ਮਹਾ ਸਿੰਘ ਦਾ ਸਾਥ ਦਿੱਤਾ ਸੀ। ਬਹੁਤ ਬਹਾਦਰ ਬਹਾਦਰ ਬੀਬੀਆਂ ਹੋਈਆਂ ਨੇ। ਮਾਫ ਕਰਨਾ, ਲਾਈਵ ਚੱਲਦਾ ਪਿਆ, ਪਰ ਅੱਜ ਸਾਡੀਆਂ ਬੀਬੀਆਂ ਭੈਣਾਂ ਦੇ ਹਾਲਾਤ ਬਹੁਤ ਮਾੜੇ ਹੋਏ ਪਏ ਨੇ। ਅਸੀਂ ਬੰਦੂਕ ਚੁੱਕਣ ਦੀ ਥਾਂ ਸਾਡੇ ਕੋਲ ਆਪਣੇ ਭਰਵੱਟੇ ਨਹੀਂ ਸਾਂਭੇ ਜਾਂਦੇ, ਭਰਵੱਟੇ ਨਹੀਂ ਸਾਂਭੇ ਜਾਂਦੇ। ਮਾਫ ਕਰਨਾ, ਮੈਂ ਇੱਕ ਵਿਆਹ ਦੇ ਵਿੱਚ ਗਿਆ, ਇੱਕ ਵਿਆਹ ਦੇ ਵਿੱਚ ਗਿਆ ਤੇ ਉੱਥੇ ਇੱਕ ਬੀਬੀ ਭੈਣ ਆਈ। ਪਹਿਲਾਂ ਤਾਂ ਚੰਗੀ ਭਲੀ ਸੀ, ਬਾਅਦ ਵਿੱਚ ਲਿਪਾ ਪੋਚੀ ਕਰਕੇ ਮੂੰਹ ਤੇ ਆਈ, ਭਰਵੱਟੇ ਜਿਹੜੇ ਛੋਟੇ ਛੋਟੇ ਕਰਵਾ ਕੇ ਆਈ। ਜਦੋਂ ਭਰਵੱਟੇ ਛੋਟੇ ਛੋਟੇ ਕਰਵਾ ਕੇ ਆਏ ਤੇ ਮੈਂ ਉਹਨੂੰ ਪੁੱਛਿਆ, ਭੈਣ ਕੀ ਗੱਲ ਹੋ ਗਈ, ਤੇਰੇ ਭਰਵੱਟਿਆਂ ਨੂੰ ਕੀ ਹੋ ਗਿਆ, ਚੂਹਾ ਲੈ ਗਿਆ? ਕਹਿੰਦੇ ਨਹੀਂ ਭਾਈ ਸਾਹਿਬ, ਇਹ ਚੌੜੇ ਜਿਹੇ ਬੜੇ ਸੀ ਤੇ ਤਿੱਖੇ ਕਰਵਾਏ ਆ, ਸੈੱਟ ਕਰਵਾਏ ਆ। ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰਾ ਨੱਕ ਵੀ ਬੜਾ ਤਿੱਖਾ, ਗ੍ਰਾਈਂਡਰ ਦੇ ਨਾਲ ਇਹਨੂੰ ਵੀ ਸੈੱਟ ਕਰ ਲੈ। ਬੋਲੋ ਸਤਨਾਮ। ਇਹ ਹਾਲਾਤ ਨੇ ਸਾਡੇ ਅੱਜ। ਮੈਂ ਇੱਥੇ ਭੈਣਾਂ ਮੇਰੀਆਂ ਨੂੰ ਬੇਨਤੀ ਕਰਾਂਗਾ ਕਿ ਇਹੋ ਜਿਹੀਆਂ ਮਹਾਨ ਬੀਬੀਆਂ ਦਾ ਇਤਿਹਾਸ ਪੜ੍ਹਿਆ ਕਰੋ। ਅੱਜ ਦਰਬਾਰਾ ਸਿੰਘ ਨੂੰ ਤੋਰ ਰਹੀ ਆ, ਆਪਣੇ ਪੁੱਤਰ ਨੂੰ ਤੋਰ ਰਹੀ ਆ, ਪੋਤਰੇ ਨੂੰ ਤੋਰ ਰਹੀ ਆ ਮਾਂ। ਇੱਕ ਬੰਨੇ ਮਾਂ ਹੈ ਤੇ ਇੱਕ ਬੰਨੇ ਦਾਦੀ ਆ। ਪੋਤਰੇ ਨੂੰ ਤੋਰ ਰਹੀ ਆ, ਪੁੱਤਰ ਨੂੰ ਤੋਰ ਰਹੀ ਆ। ਲక్ష్ਮਣ ਸਿੰਘ ਧਾਰੋ ਵਾਲੇ ਦੀ ਅਗਵਾਈ ਦੇ ਹੇਠ ਸੱਚਾ ਸੌਦਾ ਜਿੱਥੇ ਗੁਰਦੁਆਰਾ ਬਣਿਆ, ਇੱਥੇ ਅਰਦਾਸਾ ਸੋਧਿਆ ਗਿਆ ਕਿ ਮਹਾਰਾਜ ਅੱਜ ਗੁਰਦੁਆਰਾ ਨਨਕਾਣਾ ਸਾਹਿਬ ਵਾਸਤੇ ਛੁਡਾਉਣ ਵਾਸਤੇ ਚੱਲੇ ਆ, ਜੇ ਅਸੀਂ ਉੱਥੇ ਸ਼ਹੀਦ ਵੀ ਹੋ ਗਏ ਅਸੀਂ ਰਨ ਮੈਦਾਨ ਦਿੱਤਾ ਨਾ ਛੱਡ ਕੇ ਆਈਏ। ਵਿਦਵਾਨ ਲਿਖਦੇ ਨੇ ਕਰਤਾਰ ਸਿੰਘ ਝੱਬਰ ਜਿਹੜਾ ਇਹ ਵਾਪਸ ਆ ਜਾਂਦਾ ਹੈ, ਪਰ ਲਛਮਣ ਸਿੰਘ ਧਾਰੋ ਵਾਲੇ ਇਹਦਾ ਜੱਥਾ ਜਿਹੜਾ ਨਨਕਾਣਾ ਸਾਹਿਬ ਦੇ ਵਿੱਚ ਪਹੁੰਚ ਜਾਂਦੇ ਨੇ। ਇਹ ਨਨਕਾਣਾ ਸਾਹਿਬ ਦੇ ਵਿੱਚ ਪਹੁੰਚੇ ਨੇ। ਅੰਮ੍ਰਿਤ ਵੇਲਾ ਹੋਇਆ, ਲਛਮਣ ਸਿੰਘ ਧਾਰੋ ਵਾਲੇ ਜਿਹੜਾ ਇਹ ਮਹਾਰਾਜ ਦੀ ਤਾਬਿਆ ਦੇ ਵਿੱਚ ਬੈਠ ਗਿਆ। ਮਹਾਰਾਜ ਦੀ ਤਾਬਿਆ ਤੇ ਬੈਠ ਗਿਆ ਤੇ ਚੌਰ ਸਾਹਿਬ ਦੀ ਸੇਵਾ ਕਰਨ ਲੱਗ ਪਿਆ। ਆਸਾ ਦੀ ਵਾਰ ਦੀ ਆਰੰਭਤਾ ਸ਼ੁਰੂ ਹੋਈ। ਇੰਨੇ ਚਿਰ ਨੂੰ ਮਹੰਤ ਨਰਾਇਣ ਦੇ ਗੁੰਡੇ ਆ ਗਏ ਨੇ। ਇਹਨਾਂ ਨੇ ਵੱਢਾ ਟੋਕਣੀ ਸ਼ੁਰੂ ਕਰ ਦਿੱਤੀ। ਜਿਹੜਾ ਵੀ ਇਹਨਾਂ ਦੇ ਰੱਕੜੇ ਦੇ ਵਿੱਚ ਆਉਂਦਾ ਸੀ ਉਸ ਨੂੰ ਵੱਢਣਾ ਚੀਰਨਾ ਸ਼ੁਰੂ ਕਰ ਦਿੱਤਾ। ਜਦੋਂ ਵੱਢਣਾ ਚੀਰਨਾ ਸ਼ੁਰੂ ਕਰਤਾ, ਗੋਲੀਆਂ ਚੱਲਣ ਲੱਗ ਪਈਆਂ, ਬਾਹਰ ਆਵਾਜ਼ਾਂ ਆਉਣ ਲੱਗ ਪਈਆਂ ਨੇ। ਪਰ ਇੱਧਰ ਨਿਰੰਤਰ ਜਿਹੜਾ ਪਾਠ ਚੱਲਦਾ ਪਿਆ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ। ਨਰਾਇਣੋ ਮਹੰਤ ਦੇ ਬੰਦਿਆਂ ਨੇ ਗੋਲੀ ਚਲਾਈ। ਇਹ ਗੋਲੀ ਜਿਹੜੀ ਆ ਲਛਮਣ ਸਿੰਘ ਧਾਰੋ ਵਾਲੇ ਜਿਹੜਾ ਮਹਾਰਾਜ ਤਾਬਿਆ ਤੇ ਬੈਠਾ, ਇਹਦੇ ਛਾਤੀ ਦੇ ਵਿੱਚ ਵੱਜੀ। ਜਦੋਂ ਛਾਤੀ ਦੇ ਵਿੱਚ ਵੱਜੀ, ਲਹੂ ਦੀਆਂ ਧਧੇਰੀਆਂ ਵਗਣ ਲੱਗ ਪਈਆਂ। ਗੁਰੂ ਗ੍ਰੰਥ ਸਾਹਿਬ ਉੱਤੇ ਮਹਾਰਾਜ ਜੀ ਦੇ ਉੱਪਰ ਲਛਮਣ ਸਿੰਘ ਧਾਰੋ ਵਾਲੇ ਦਾ ਖੂਨ ਡੁੱਲਾ। ਲਛਮਣ ਸਿੰਘ ਧਾਰੋ ਵਾਲੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣੀ ਗਲ ਵਕੜੀ ਦੇ ਵਿੱਚ ਲੈ ਕੇ ਜੱਫਾ ਪਾ ਲਿਆ ਕਿ ਮੇਰਾ ਨੁਕਸਾਨ ਹੋ ਜਾਵੇ, ਧੰਨ ਗੁਰੂ ਗ੍ਰੰਥ ਸਾਹਿਬ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਗਾ। ਇੱਕ ਗੁੰਡਾ ਆਇਆ, ਉਹਨੇ ਕੁਹਾੜਾ ਮਾਰਿਆ। ਜਦੋਂ ਕੁਹਾੜਾ ਮਾਰਿਆ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੱਜਾ। ਇੱਕ ਹੋਰ ਗੁੰਡਾ ਆਇਆ, ਉਹਨੇ ਲਛਮਣ ਸਿੰਘ ਧਾਰੋਵਾਲ ਦੇ ਇੱਕ ਗੋਲੀ ਮਾਰੀ ਜਿਹੜੀ ਮੱਥੇ ਦੇ ਵਿੱਚ ਵੱਜੀ ਆ। ਵਿਦਵਾਨ ਲਿਖਦੇ ਨੇ ਕਿ ਇਹਨਾਂ ਵੱਢਾ ਟੁਕਣੀ ਸ਼ੁਰੂ ਕਰ ਦਿੱਤੀ। ਤੇ ਸਰਦਾਰ ਕੇਹਰ ਸਿੰਘ ਨੇ ਆਪਣੇ ਪੁੱਤਰ ਦਰਬਾਰਾ ਸਿੰਘ ਜਿਹੜਾ ਛੋਟੀ ਉਮਰ ਦਾ, ਕੁਝ ਵਿਦਵਾਨ ਲਿਖਦੇ ਨੇ ਕਿ ਛੇ ਸਾਲ ਦਾ, ਕੁਝ ਵਿਦਵਾਨ ਲਿਖਦੇ ਨੇ ਕਿ ਸੱਤ ਸਾਲ ਦਾ, ਕਹਿੰਦੇ ਛੋਟੀ ਉਮਰ ਦਾ ਸੀ, ਇਸ ਨੂੰ ਅਲਮਾਰੀ ਦੇ ਵਿੱਚ ਬੰਦ ਕਰ ਦਿੱਤਾ। ਅਲਮਾਰੀ ਦੇ ਵਿੱਚ ਬੰਦ ਕਰ ਦਿੱਤਾ। ਕੁਝ ਇਤਿਹਾਸਕਾਰਾਂ ਨੇ ਇਸ ਜੰਗ ਦੇ ਵਿੱਚ, ਇਸ ਸਾਕੇ ਦੇ ਵਿੱਚ ਤਿੰਨ ਬੀਬੀਆਂ ਵੀ ਲਿਖਿਆ ਕਿ ਤਿੰਨ ਬੀਬੀਆਂ ਵੀ ਭੈਣਾਂ ਵੀ ਸਨ, ਜਿਨ੍ਹਾਂ ਨੇ ਇਸ ਸਾਕੇ ਦੇ ਵਿੱਚ ਬਹੁਤ ਸਾਥ ਦਿੱਤਾ ਸੀ ਲਛਮਣ ਸਿੰਘ ਧਾਰੋਵਾਲੀਏ ਦਾ। ਵਿਦਵਾਨ ਲਿਖਦੇ ਨੇ ਇਸ ਨੂੰ ਅਲਮਾਰੀ ਦੇ ਵਿੱਚ ਕੈਦ ਕਰ ਦਿੱਤਾ। ਇਹ ਦਰਵਾਜ਼ਾ ਖੜਕਾ ਰਿਹਾ ਕਿ ਮੈਂ ਵੀ ਸ਼ਹੀਦ ਹੋਣਾ ਹੈ, ਮੈਂ ਵੀ ਸ਼ਹੀਦ ਹੋਣਾ ਹੈ। ਵਿਦਵਾਨ ਲਿਖਦੇ ਨੇ ਕਿ ਲਛਮਣ ਸਿੰਘ ਧਾਰੋਵਾਲੀਏ ਇਸ ਨੂੰ ਫੜ ਕੇ ਜਿਹੜਾ ਜੰਡ ਦੇ ਨਾਲ ਪੁੱਠਾ ਲਮਕਾ ਕੇ ਥੱਲੇ ਅੱਗ ਬਾਲ ਕੇ ਉੱਤੇ ਤੇਲ ਪਾ ਕੇ ਇਹਨਾਂ ਨੂੰ ਜਿਉਂਦਿਆਂ ਨੂੰ ਸਾੜਿਆ ਗਿਆ। ਜਦੋਂ ਜਿਉਂਦਿਆਂ ਨੂੰ ਸਾੜਿਆ ਗਿਆ ਤੇ ਅੱਜ ਆਪਣੇ ਬੱਚਿਆਂ ਨੂੰ ਪੁੱਛ ਕੇ ਵੇਖ ਲਓ ਕਿ ਜੰਡ ਦੇ ਥੱਲੇ ਕੌਣ ਸ਼ਹੀਦ ਹੋਇਆ ਸੀ।
ਤੇ ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾਗਾ ਕਿ ਜੰਡ ਦੇ ਥੱਲੇ ਲਛਮਣ ਸਿੰਘ ਧਾਰੋ ਵਾਲੇ ਨੂੰ ਜਿਉਂਦੇ ਨੂੰ ਸਾੜ ਕੇ ਸ਼ਹੀਦ ਕੀਤਾ ਗਿਆ ਸੀ। ਤੇ ਬੱਚਿਆਂ ਨੂੰ ਪੁੱਛ ਕੇ ਵੇਖ ਲਓ ਤੇ ਸਾਡੇ ਬੱਚੇ ਝੱਟ ਕਹਿ ਦੇਣਗੇ ਕਿ ਸਾਹਿਬਾਂ ਨੂੰ ਕੱਢ ਕੇ ਲਗਾਇਆ ਸੀ ਮਿਰਜ਼ਾ, ਤੇ ਮਿਰਜ਼ਾ ਦੇ ਜਿਹੜੇ ਆ ਜੰਡ ਥੱਲੇ ਜਿਹੜਾ ਉਸ ਨੂੰ ਮਰਵਾ ਕੇ ਰੱਖ ਦਿੱਤਾ ਸਾਹਿਬਾਂ ਨੇ। ਸਾਡੇ ਬੱਚਿਆਂ ਨੂੰ ਸਿਰਫ ਇਹ ਪਤਾ ਹੈ, ਇਹੋ ਜਿਹੇ ਕਾਰਨਾਮੇ ਪਤਾ ਹੈ ਕਿ ਜੰਡ ਦੇ ਥੱਲੇ ਪੁੱਠਾ ਲਮਕਾ ਕੇ ਕਿਹਨੂੰ ਸ਼ਹੀਦ ਕੀਤਾ ਗਿਆ ਸੀ। ਇਹ ਸਾਡੇ ਬੱਚਿਆਂ ਨੂੰ ਇਤਿਹਾਸ ਜਿਹੜਾ ਵਿਸਰਦਾ ਜਾ ਰਿਹਾ। ਵਿਦਵਾਨ ਲਿਖਦੇ ਨੇ ਕਿ ਲਛਮਣ ਸਿੰਘ ਧਾਰੋ ਵਾਲੇ ਸ਼ਹੀਦ ਹੋ ਗਏ ਨੇ। ਜਦੋਂ ਸ਼ਹੀਦ ਹੋ ਗਏ ਨੇ, ਕਰਤਾਰ ਸਿੰਘ ਝੱਬਰ ਹੋਣੀ ਤੇ ਇਹ ਤੇ ਪੰਜਾਬ ਦੇ ਵਿੱਚ ਆ ਗਏ ਨੇ। ਕੇਹਰ ਸਿੰਘ ਸ਼ਹੀਦ ਹੋ ਗਿਆ, ਇਹਨਾਂ ਵੱਡਾ ਟੁਕਣੀ ਸ਼ੁਰੂ ਕਰਤੀ। ਵਿਦਵਾਨ ਲਿਖਦੇ ਨੇ ਵੀ ਢਾਈ ਸੌ ਗੱਡਾ ਜਿਹੜਾ ਟੋਕਰੇ ਜਿਹੜੇ ਆ ਇਹਨਾਂ ਨੇ ਇੱਕ ਥਾਂ ਤੇ ਇਕੱਠੇ ਕੀਤੇ ਨੇ ਤੇ ਉਹਨਾਂ ਸਾਰੀ ਚਿਖਾ ਬਣਾ ਕੇ ਇਹਨਾਂ ਨੇ ਅੱਗ ਲਾ ਦਿੱਤੀ। ਅਲਮਾਰੀ ਦਾ ਜਿਹੜਾ ਇਹਨਾਂ ਨੇ ਦਰਵਾਜ਼ਾ ਸੁਣੀ ਕਿ ਅਲਮਾਰੀ ਦੇ ਵਿੱਚ ਕੋਈ ਆਵਾਜ਼ ਆ ਰਹੀ ਆ। ਇਹਨਾਂ ਨੇ ਕੀ ਕੀਤਾ, ਦਰਬਾਰਾ ਸਿੰਘ ਨੂੰ ਅਲਮਾਰੀ ਦੇ ਵਿੱਚੋਂ ਬਾਹਰ ਕੱਢ ਕੇ ਉਹਨੇ ਵੀ ਕਿਹਾ ਕਿ ਮੈਂ ਆਪਣੇ ਪਿਤਾ ਵਾਂਗ ਸ਼ਹੀਦ ਹੋਣਾ ਹੈ। ਇਹਨਾਂ ਜ਼ਾਲਮਾਂ ਨੇ ਫੜ ਕੇ ਦਰਬਾਰਾ ਸਿੰਘ ਨੂੰ ਛੋਟੀ ਉਮਰ ਦਾ ਹੈ ਜਿਉਂਦਿਆਂ ਨੂੰ ਅੱਗ ਦੇ ਵਿੱਚ ਸੁੱਟ ਦਿੱਤਾ। ਅੱਜ ਦੇ ਦਿਨ ਸਾਰੇ ਮਹਾਨ ਸੂਰਮੇ ਜਿਹੜੇ ਸ਼ਹੀਦ ਹੋਏ ਸਨ, ਐਸੇ ਮਹਾਨ ਸੂਰਮਿਆਂ ਨੂੰ, ਸ਼ਹੀਦਾਂ ਨੂੰ ਦਾਸਰਿਆਂ ਵੱਲੋਂ ਕੋਟ ਕੋਟ ਪ੍ਰਣਾਮ। ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਇਹੋ ਵਾਲਾ ਰੰਗ ਜਿਹੜਾ ਪ੍ਰੇਮ ਵਾਲਾ ਰੰਗ, ਸੁਹਾਗਣ ਵਾਲਾ ਰੰਗ ਕਿਸੇ ਵਿਰਲੇ ਮਨੁੱਖ ਨੂੰ ਲੱਗਦਾ ਹੈ, ਪਰ ਜਿਸ ਮਨੁੱਖ ਨੂੰ ਲੱਗ ਜਾਂਦਾ ਹੈ ਉਹਦਾ ਚੋਲਾ ਜਿਹੜਾ ਪਵਿੱਤਰ ਹੋ ਜਾਂਦਾ। ਜਿਨ ਕੇ ਚੋਲੇ ਰਤਨੇ ਪਿਆਰੇ, ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਐਸੇ ਮਹਾਨ ਸੂਰਮਿਆਂ ਦਾ ਇਤਿਹਾਸ ਜਿਹੜਾ ਅਸੀਂ ਸਰਵਣ ਕਰਿਆ ਕਰੀਏ, ਆਪ ਵੀ ਸਰਵਣ ਕਰੀਏ, ਆਪਣੇ ਬੱਚਿਆਂ ਨੂੰ ਵੀ ਗੁਰ ਇਤਿਹਾਸ ਦੇ ਨਾਲ ਜੋੜੀਏ। ਇੰਗਲੈਂਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ, ਬੀਬਾ ਸਿਮਰਨਜੀਤ ਕੌਰ, ਜੋ ਸਮੁੱਚਾ ਪਰਿਵਾਰ ਦਾਸਰਿਆਂ ਦੇ ਨਾਲ ਬਹੁਤ ਪਿਆਰ ਕਰਦਾ ਹੈ। ਉਹ ਅਕਸਰ ਫੋਨ ਤੇ ਗੱਲ ਕਰਦੇ ਨੇ, ਕਹਿੰਦੇ ਕਿ ਅਸੀਂ ਤਿੰਨ ਸਾਲ ਤੋਂ ਲਗਾਤਾਰ ਤੁਹਾਡੀ ਕਥਾ ਵਿਚਾਰ ਜਿਹੜੀ ਸਰਵਣ ਕਰ ਰਹੇ ਹਾਂ। ਬਹੁਤ ਪਿਆਰ ਵਾਲਾ ਪਰਿਵਾਰ ਹੈ। ਗੁਰੂ ਦੀ ਹਜ਼ੂਰੀ ਦੇ ਵਿੱਚ ਜਿਹੜੀ ਵੀ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕਰਵਾਉਂਦੇ ਨੇ ਤੇ ਮਹਾਰਾਜ ਜੀ ਨੇ ਬੜੀਆਂ ਬਰਕਤਾਂ ਪਾਈਆਂ ਨੇ। ਕਦੇ ਸਮਾਂ ਸੀ ਉਸ ਪਰਿਵਾਰ ਦੇ ਵਿੱਚ ਗਰੀਬੀ ਦੇ ਹਾਲਾਤ ਇੰਨੇ ਸੀ, ਘਰ ਦੇ ਵਿੱਚ ਰੋਟੀ ਨਹੀਂ ਪੱਕਦੀ ਸੀ, ਬੁਰਕੀ ਬੁਰਕੀ ਤੋਂ ਬੋਟੀ ਬੋਟੀ ਤੋਂ ਪਰਿਵਾਰ ਤਰਸਦਾ ਸੀ। ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਦੀ, ਧੰਨ ਭਗਵਾਨ ਬਾਬਾ ਸ੍ਰੀ ਚੰਦ ਦੀ ਅਪਾਰ ਕਿਰਪਾ ਹੈ, ਇੰਗਲੈਂਡ ਦੇ ਵਿੱਚ ਪਰਿਵਾਰ ਆ, ਅੱਜ ਗੱਡੀਆਂ ਕਾਰਾਂ ਦਾ ਮਾਲਕ ਆ।
ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਐਸੇ ਪਰਿਵਾਰ ਜਿਹੜੇ ਗੁਰੂ ਦੇ ਨਾਲ ਜੁੜੇ ਹੋਏ ਨੇ, ਸ਼ਹੀਦ ਪਰਿਵਾਰ ਜਿਹੜਾ ਉਹਨਾਂ ਦਾ, ਐਸੇ ਮਹਾਨ ਸੂਰਮੇ ਉਹਨਾਂ ਦੇ ਦਾਦਾ ਜੀ ਹੋਏ ਨੇ, ਜਿਨ੍ਹਾਂ ਨੂੰ ਉੱਨੀ ਸੌ ਬਾਨਵੇਂ ਦੇ ਵਿੱਚ ਪੰਜਾਬ ਪੁਲਿਸ ਨੇ ਘਰੋਂ ਕੱਢ ਕੇ ਨਿੱਕੇ ਨਿੱਕੇ ਟੋਟੇ ਕਰਕੇ ਜਿਹੜਾ ਉਹਨੂੰ ਸ਼ਹੀਦ ਕੀਤਾ ਸੀ। ਪਰਿਵਾਰ ਮੁੜ ਕੇ ਇੰਗਲੈਂਡ ਦੀ ਧਰਤੀ ਤੇ ਚਲਾ ਗਿਆ। ਬਹੁਤ ਗਰੀਬੀ ਹਾਲਾਤ ਦੇਖੇ ਨੇ ਉਹਨਾਂ ਪਰਿਵਾਰ ਨੇ। ਗੁਰੂ ਰਾਮਦਾਸ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜੋ ਦਾਸਰਿਆਂ ਦੇ ਨਾਲ ਇੰਨਾ ਮਾਣ ਕਰਦੇ ਨੇ, ਪਿਆਰ ਕਰਦੇ ਨੇ। ਅੱਜ ਖਾਸ ਹੁਕਮ ਹੋਇਆ ਸੀ ਪਰਿਵਾਰ ਵੱਲੋਂ ਕਿ ਗੁਰਦੁਆਰਾ ਨਨਕਾਣਾ ਸਾਹਿਬ ਦੇ ਵਿੱਚ ਜੋ ਸਾਕਾ ਵਾਪਰਿਆ ਸੀ ਉਹਦੇ ਸੰਬੰਧੀ ਕੁਝ ਗੁਰਮਤਿ ਵਿਚਾਰਾਂ ਕੀਤੀਆਂ ਜਾਣ। ਐਸੇ ਮਹਾਨ ਸ਼ਹੀਦਾਂ ਨੂੰ ਦਾਸਰਿਆਂ ਵੱਲੋਂ ਕੋਟ ਕੋਟ ਪ੍ਰਣਾਮ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਬਖਸ਼ਣਾ ਜੀ। ਆਓ ਆਪਾਂ ਪੰਜ ਸੱਤ ਮਿੰਟ ਜਿਹੜਾ ਗੁਰ ਮੰਤਰ ਦਾ ਜਾਪ ਕਰਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰੀਏ। ਆਓ ਰਲ ਕੇ ਆਪਾਂ ਗੁਰ ਮੰਤਰ ਦਾ ਜਾਪ ਕਰੀਏ ਜੀ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।